ਰਿਸ਼ਵਤ ਲੈਂਦੇ DIG Harcharan Singh Bhullar ਦੇ ਮਾਮਲੇ ਤੇ ਲਗਾਤਾਰ ਕਈ ਸਵਾਲ ਉੱਠ ਰਹੇ ਨੇ। DIG ਦੇ ਘਰੋਂ CBI ਦੀ ਕਾਰਵਾਈ ਤੋਂ ਬਾਅਦ ਵਿਰੋਧੀ ਪਾਰਟੀਆਂ ਲਗਾਤਾਰ ਪੰਜਾਬ ਸਰਕਾਰ ਤੇ ਸਵਾਲ ਚੁੱਕ ਰਹੀਆਂ ਨੇ ਤੇ ਹੁਣ ਇਸੇ ਨੂੰ ਲੈ ਅਕਾਲੀ ਦਲ ਦੇ ਪ੍ਰਧਾਨ Sukhbir Badal ਨੇ ਵੀ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧਦੇ ਹੋਏ ਇਸ ਮਾਮਲੇ 'ਚ ਕਿਹਾ ਕਿ Bhagwant Mann ਹਜੇ ਤੱਕ ਕਿਹੜੇ ਡਰ ਤੋਂ ਚੁੱਪੀ ਧਾਰੀ ਬੈਠੇ ਨੇ। ਜੀ ਹਾਂ, Sukhbir Badal ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਹੈ, ਜਿਸ 'ਚ Sukhbir Badal ਨੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਪੋਸਟ 'ਚ ਲਿਖਿਆ, ਇਹ ਮਾਮਲਾ ਹੈਰਾਨੀਜਨਕ ਤਾਂ ਹੈ ਹੀ, ਪਰ ਨਾਲ ਹੀ ਚਿੰਤਾਜਨਕ ਵੀ ਹੈ। ਪੰਜਾਬ ਦੇ ਇੱਕ DIG ਅਧਿਕਾਰੀ ਨੂੰ CBI ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਘਰ 'ਚ ਛਾਪੇਮਾਰੀ ਦੌਰਾਨ 7.5 ਕਰੋੜ ਨਕਦ, 2.5 ਕਿਲੋ ਸੋਨਾ, 25 ਮਹਿੰਗੀਆਂ ਘੜੀਆਂ ਤੇ 50 ਤੋਂ ਵੱਧ ਅਚਲ ਜਾਇਦਾਦਾਂ ਦੇ ਦਸਤਾਵੇਜ਼ ਬਰਾਮਦ ਹੋਏ ਨੇ। ਇਹਨਾਂ ਤੱਥਾਂ ਨੇ ਪੂਰੇ ਪੰਜਾਬ ਵਾਸੀਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਪਰ ਮੁੱਖ ਮੰਤਰੀ, ਜੋ ਖੁਦ ਗ੍ਰਹਿ ਮੰਤਰੀ ਵੀ ਹਨ, ਇਸ ਘਟਨਾ ਦੇ 48 ਘੰਟੇ ਬੀਤ ਜਾਣ ਤੋਂ ਬਾਅਦ ਵੀ ਪਤਾ ਨਹੀਂ ਕਿਹੜੇ ਡਰੋਂ ਚੁੱਪੀ ਧਾਰੀ ਬੈਠੇ ਨੇ। ਸੂਬੇ ਦੀ ਵਿਜੀਲੈਂਸ ਵਿਭਾਗ ਉਹ ਕੀ ਕਰ ਰਹੀ ਸੀ? ਕਿ ਉਹਨਾਂ ਨੂੰ ਮੁੱਖ ਮੰਤਰੀ ਵੱਲੋਂ ਅੱਖਾਂ ਬੰਦ ਰੱਖਣ ਦੇ ਹੁਕਮ ਸੀ? ਇੱਕ ਹੋਰ ਹੈਰਾਨੀਜਨਕ ਤੱਥ, ਇੰਨੀ ਵੱਡੀ ਬਰਾਮਦਗੀ ਦੇ ਬਾਵਜੂਦ ਵੀ CBI ਨੇ DIG ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਵੀ ਨਹੀਂ ਮੰਗਿਆ। ਬਿਨਾਂ ਪੁੱਛਗਿੱਛ ਦੇ ਇਹ ਕਿਵੇਂ ਪਤਾ ਲੱਗੇਗਾ ਕਿ ਇਹ ਪੈਸਾ ਕਿੱਥੋਂ ਆਇਆ ਸੀ ਤੇ ਕਿਸ ਦੇ ਖਜ਼ਾਨੇ 'ਚ ਜਾਣਾ ਸੀ? ਜਾਂ ਇਸ ਸਭ ਨੂੰ ਕਵਰ ਅਪ ਕਰਨ ਅਤੇ ਸੁਰੱਖਿਆ ਕਰਨ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ? ਤਾਂ ਦੇਖਿਆ ਤੁਸੀਂ, Sukhbir Badal ਦਾ ਕਹਿਣਾ ਹੈ ਕਿ 48 ਘੰਟੇ ਤੋਂ Bhagwant Mann ਚੁੱਪ ਕਿਉਂ ਹੈ ਤੇ CBI ਨੇ ਰਿਮਾਂਡ ਕਿਉਂ ਨਹੀਂ ਲਿਆ ਤੇ ਇਹ ਸਾਰਾ ਪੈਸਾ ਕਿਸ ਦੀ ਤਿਜੋਰੀ ਭਰਨ ਲਈ ਸੀ। ਦੱਸ ਦਈਏ ਕਿ DIG Harcharan Singh Bhullar ਦੇ ਘਰ ਕੁਝ ਦਿਨ ਪਹਿਲਾਂ CBI ਨੇ ਰੇਡ ਕੀਤੀ ਸੀ, ਜਿਸ ਤੇ ਕਾਰਵਾਈ ਦੌਰਾਨ DIG ਦੇ ਘਰੋਂ ਢੇਰ ਸਾਰਾ ਪੈਸਾ ਤੇ ਨਕਦੀ ਮਿਲੀ ਸੀ ਤੇ ਜਾਣਕਾਰੀ ਮੁਤਾਬਕ ਹਰ ਮਹੀਨੇ 8 ਲੱਖ ਰੁਪਏ ਲੋਕਾਂ ਤੋਂ ਰਿਸ਼ਵਤ ਵੀ ਲੈਂਦਾ ਸੀ, ਜਿਸ ਕਾਰਨ ਰਿਸ਼ਵਤ ਕੇਸ 'ਚ CBI ਨੇ DIG ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਹੈ। ਪਰ ਲਗਾਤਾਰ ਉਸ ਤੋਂ ਬਾਅਦ ਹੀ ਵਿਰੋਧੀ ਪਾਰਟੀਆਂ Bhagwant Mann ਸਰਕਾਰ ਤੇ ਨਿਸ਼ਾਨੇ ਸਾਧ ਰਹੀਆਂ ਨੇ ਤੇ ਸਵਾਲ ਕਰ ਰਹੀਆਂ ਨੇ ਕਿ ਆਖਿਰਕਾਰ ਇਹ ਸਾਰਾ ਪੈਸਾ ਉਹ ਕਿਸ ਨੂੰ ਦੇ ਰਿਹਾ ਸੀ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇੱਕ ਵਾਰ ਡਬਲ ਕਰ ਦੇਣਾ ਸਰ। ਰਿਸ਼ਵਤ ਲੈਂਦੇ DIG Harcharan Singh Bhullar ਦੇ ਮਾਮਲੇ ਤੇ ਲਗਾਤਾਰ ਕਈ ਸਵਾਲ ਉੱਠ ਰਹੇ ਨੇ। DIG ਦੇ ਘਰੋਂ CBI ਦੀ ਕਾਰਵਾਈ ਤੋਂ ਬਾਅਦ ਵਿਰੋਧੀ ਪਾਰਟੀਆਂ ਲਗਾਤਾਰ ਪੰਜਾਬ ਸਰਕਾਰ ਤੇ ਸਵਾਲ ਚੁੱਕ ਰਹੀਆਂ ਨੇ ਤੇ ਹੁਣ ਇਸੇ ਨੂੰ ਲੈ ਅਕਾਲੀ ਦਲ ਦੇ ਪ੍ਰਧਾਨ Sukhbir Badal ਨੇ ਵੀ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧਦੇ ਹੋਏ ਇਸ ਮਾਮਲੇ 'ਚ ਕਿਹਾ ਕਿ Bhagwant Mann ਹਜੇ ਤੱਕ ਕਿਹੜੇ ਡਰ ਤੋਂ ਚੁੱਪੀ ਧਾਰੀ ਬੈਠੇ ਨੇ। ਜੀ ਹਾਂ, Sukhbir Badal ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਹੈ, ਜਿਸ 'ਚ Sukhbir Badal ਨੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਪੋਸਟ 'ਚ ਲਿਖਿਆ, ਇਹ ਮਾਮਲਾ ਹੈਰਾਨੀਜਨਕ ਤਾਂ ਹੈ ਹੀ, ਪਰ ਨਾਲ ਹੀ ਚਿੰਤਾਜਨਕ ਵੀ ਹੈ। ਪੰਜਾਬ ਦੇ ਇੱਕ DIG ਅਧਿਕਾਰੀ ਨੂੰ CBI ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਘਰ 'ਚ ਛਾਪੇਮਾਰੀ ਦੌਰਾਨ 7.5 ਕਰੋੜ ਨਕਦ, 2.5 ਕਿਲੋ ਸੋਨਾ, 25 ਮਹਿੰਗੀਆਂ ਘੜੀਆਂ ਤੇ 50 ਤੋਂ ਵੱਧ ਅਚਲ ਜਾਇਦਾਦਾਂ ਦੇ ਦਸਤਾਵੇਜ਼ ਬਰਾਮਦ ਹੋਏ ਨੇ।
ਇਹਨਾਂ ਤੱਥਾਂ ਨੇ ਪੂਰੇ ਪੰਜਾਬ ਵਾਸੀਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਪਰ ਮੁੱਖ ਮੰਤਰੀ, ਜੋ ਖੁਦ ਗ੍ਰਹਿ ਮੰਤਰੀ ਵੀ ਹਨ, ਇਸ ਘਟਨਾ ਦੇ 48 ਘੰਟੇ ਬੀਤ ਜਾਣ ਤੋਂ ਬਾਅਦ ਵੀ ਪਤਾ ਨਹੀਂ ਕਿਹੜੇ ਡਰੋਂ ਚੁੱਪੀ ਧਾਰੀ ਬੈਠੇ ਨੇ। ਸੂਬੇ ਦੀ ਵਿਜੀਲੈਂਸ ਵਿਭਾਗ ਉਹ ਕੀ ਕਰ ਰਹੀ ਸੀ ਕਿ ਉਹਨਾਂ ਨੂੰ ਮੁੱਖ ਮੰਤਰੀ ਵੱਲੋਂ ਅੱਖਾਂ ਬੰਦ ਰੱਖਣ ਦੇ ਹੁਕਮ ਸੀ? ਇੱਕ ਹੋਰ ਹੈਰਾਨੀਜਨਕ ਤੱਥ, ਇੰਨੀ ਵੱਡੀ ਬਰਾਮਦਗੀ ਦੇ ਬਾਵਜੂਦ ਵੀ CBI ਨੇ DIG ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਵੀ ਨਹੀਂ ਮੰਗਿਆ। ਬਿਨਾਂ ਪੁੱਛਗਿੱਛ ਦੇ ਇਹ ਕਿਵੇਂ ਪਤਾ ਲੱਗੇਗਾ ਕਿ ਇਹ ਪੈਸਾ ਕਿੱਥੋਂ ਆਇਆ ਸੀ ਤੇ ਕਿਸ ਦੇ ਖਜ਼ਾਨੇ 'ਚ ਜਾਣਾ ਸੀ? ਜਾਂ ਇਸ ਸਭ ਨੂੰ ਕਵਰ ਅਪ ਕਰਨ ਅਤੇ ਸੁਰੱਖਿਆ ਕਰਨ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ? ਤਾਂ ਦੇਖਿਆ ਤੁਸੀਂ, Sukhbir Badal ਦਾ ਕਹਿਣਾ ਹੈ ਕਿ 48 ਘੰਟੇ ਤੋਂ ਭਗਵੰਤ ਮਾਨ ਚੁੱਪ ਕਿਉਂ ਹੈ ਤੇ CBI ਨੇ ਰਿਮਾਂਡ ਕਿਉਂ ਨਹੀਂ ਲਿਆ ਤੇ ਇਹ ਸਾਰਾ ਪੈਸਾ ਕਿਸ ਦੀ ਤਿਜੋਰੀ ਭਰਨ ਲਈ ਸੀ। ਦੱਸ ਦਈਏ ਕਿ DIG Harcharan Singh Bhullar ਦੇ ਘਰ ਕੁਝ ਦਿਨ ਪਹਿਲਾਂ CBI ਨੇ ਰੇਡ ਕੀਤੀ ਸੀ, ਜਿਸ ਤੇ ਕਾਰਵਾਈ ਦੌਰਾਨ DIG ਦੇ ਘਰੋਂ ਢੇਰ ਸਾਰਾ ਪੈਸਾ ਤੇ ਨਕਦੀ ਮਿਲੀ ਸੀ ਤੇ ਜਾਣਕਾਰੀ ਮੁਤਾਬਕ ਹਰ ਮਹੀਨੇ 8 ਲੱਖ ਰੁਪਏ ਲੋਕਾਂ ਤੋਂ ਰਿਸ਼ਵਤ ਵੀ ਲੈਂਦਾ ਸੀ, ਜਿਸ ਕਾਰਨ ਰਿਸ਼ਵਤ ਕੇਸ 'ਚ CBI ਨੇ DIG ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਹੈ। ਪਰ ਲਗਾਤਾਰ ਉਸ ਤੋਂ ਬਾਅਦ ਹੀ ਵਿਰੋਧੀ ਪਾਰਟੀਆਂ ਭਗਵੰਤ ਮਾਨ ਸਰਕਾਰ ਤੇ ਨਿਸ਼ਾਨੇ ਸਾਧ ਰਹੀਆਂ ਨੇ ਤੇ ਸਵਾਲ ਕਰ ਰਹੀਆਂ ਨੇ ਕਿ ਆਖਿਰਕਾਰ ਇਹ ਸਾਰਾ ਪੈਸਾ ਉਹ ਕਿਸ ਨੂੰ ਦੇ ਰਿਹਾ ਸੀ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇੱਕ ਵਾਰ ਡਬਲ ਕਰ ਦੇਣਾ ਸਰ।